ਕਰਨ ਤੋਂ ਪਹਿਲਾਂ ਜੋ ਕਿ ਪਹਿਲਗਾਮ ਦੇ ਵਿੱਚ ਮੰਦਭਾਗੀ ਘਟਨਾ ਹੋਈ ਸੀ, ਜੋ ਉੱਥੇ ਆਪਣੇ ਸੈਲਾਨੀ ਆਏ ਸੀ, ਉਹਨਾਂ ਨੂੰ ਉੱਥੇ ਮੌਤ ਦੇ ਘਾਟ ਉਤਾਰਿਆ ਗਿਆ। ਅੱਜ ਉਸ ਸਬੰਧ ਵਿੱਚ ਸਭ ਤੋਂ ਪਹਿਲਾਂ ਅਸੀਂ 1 ਮਿੰਟ ਦਾ ਮੌਨ ਧਾਰਨ ਕਰਦੇ ਹਾਂ। ਸਾਰੇ ਸਾਥੀ ਨੂੰ ਕਹਾਂਗੇ ਕਿ ਮੌਨ ਧਾਰਨ ਕਰਨ।
ਐਸੋਸੀਏਸ਼ਨ ਰਜਿਸਟਰ ਨੰਬਰ 295, ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੇ ਸਾਰੇ ਡਾਕਟਰ ਸਾਥੀਆਂ ਦਾ ਧੰਨਵਾਦ ਪਹੁੰਚਣ ਤੇ। ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀ ਕੁਝ ਦਿਨ ਪਹਿਲਾਂ ਲੁਧਿਆਣਾ ਵਿਖੇ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਪਹਿਲਗਾਮਾ ਦੇ ਜੋ ਆਪਣੇ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, 2 ਮਿੰਟ ਦਾ ਮੌਨ ਧਰਿਆ ਗਿਆ, ਜਿਸ ਵਿੱਚ ਆਲ ਇੰਡੀਆ ਦੇ ਕੌਮੀ ਪ੍ਰਧਾਨ ਡਾਕਟਰ ਕੁਲਵੰਤ ਸਿੰਘ ਜੀ ਹਾਜ਼ਰ ਹੋਏ।
ਇੱਕ ਡੇਰਾਬੱਸੀ ਦਾ ਐਮਐਲਏ ਜੀ, ਉਹਨਾਂ ਨੇ ਆਪਣੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਨੂੰ ਝੋਲਾ ਛਾਪ ਡਾਕਟਰ ਦੱਸਿਆ ਜੀ, ਉਹਦੇ ਬਾਰੇ ਵੀ ਕੋਈ ਉੱਥੇ ਵਿਚਾਰ ਚਰਚਾ ਹੋਈ ਜੀ ਮੀਟਿੰਗ ਦੇ ਵਿੱਚ?
ਨਹੀਂ, ਉਹ ਮੀਟਿੰਗ ਪਹਿਲਾਂ ਹੋ ਚੁੱਕੀ ਸੀ। ਉਸ ਤੋਂ ਬਾਅਦ ਡਾਕਟਰ ਸਾਡੇ ਜਸਵਿੰਦਰ ਸਿੰਘ ਜੀ ਕਾਲਖ ਸੂਬਾ ਪ੍ਰਧਾਨ, ਜਿਨ੍ਹਾਂ ਦੀ ਰਹਿਨੁਮਾਈ ਹੇਠ ਵੱਖ-ਵੱਖ ਡਾਕਟਰ ਸਾਥੀਆਂ ਨੂੰ ਕਾਲ ਕੀਤੀ ਗਈ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਸੂਬੇ ਪੱਧਰੀ ਰੋਸ ਰੈਲੀ ਕਰਾਂਗੇ ਉਹਨਾਂ ਦੇ ਬਰਖਲਾਫ।
ਡਾਕਟਰ ਸਾਹਿਬ, ਜਿਹੜੇ ਤੁਹਾਡੇ ਆਲ ਇੰਡੀਆ ਦੇ ਪ੍ਰਧਾਨ ਆ ਬਾਏ ਨੇਮ, ਉਹ ਕੌਣ ਆ ਜੀ ਹੁਣ?
ਹਾਂਜੀ, ਆਲ ਇੰਡੀਆ ਦੇ ਕੌਮੀ ਪ੍ਰਧਾਨ ਡਾਕਟਰ ਕੁਲਵੰਤ ਸਿੰਘ ਜੀ, ਜੋ ਰਾਜਸਥਾਨ ਤੋਂ ਹਨ, ਉਹ ਕੌਮੀ ਪ੍ਰਧਾਨ ਹਨ।
ਪਹਿਲਾਂ ਡਾਕਟਰ ਬਾਲੀ ਜੀ ਵੀ ਕਹਿੰਦੇ ਸੀ ਜੀ ਮੈਂ ਜੀ ਪ੍ਰਧਾਨ।
ਨਹੀਂ, ਉਹ ਸਪਸ਼ਟੀਕਰਨ ਦੇਤਾ ਜੀ ਉਹਨਾਂ ਨੇ, ਡਾਕਟਰ ਕੁਲਵੰਤ ਜੀ ਨੇ, ਮੌਜੂਦਾ ਪ੍ਰਧਾਨ ਉਹੀ।
ਹੋਰ ਕੋਈ ਰਣਨੀਤੀ ਤੁਹਾਡੀ ਜੀ?
ਰਣਨੀਤੀ ਬਸ ਹੁਣ ਆਪਣੇ ਜੋ ਜ਼ਿਲ੍ਹਾ ਮੋਗਾ ਦੇ ਪ੍ਰਮਾਣ ਪੱਤਰ, I card ਰਹਿੰਦੇ ਸੀ, ਉਸ ਡਾਕਟਰ ਸਾਥੀਆਂ ਨੂੰ ਕਾਲ ਕਰੀ ਸੀ ਵੀ ਸਾਰੇ ਆਪੋ ਆਪਣੇ ਫਾਰਮ ਭਰ ਕੇ ਲਿਆਓ, ਜਲਦ ਤੋਂ ਜਲਦ ਪ੍ਰਮਾਣ ਪੱਤਰ ਤੇ I card ਵੰਡ ਸਕੀਏ।
ਕਿੰਨੇ ਕੁ ਟਾਈਮ 'ਚ ਇਹ ਬਣ ਜਾਣਗੇ ਜੀ ਪ੍ਰਮਾਣ ਪੱਤਰ ਜੀ?
ਤਕਰੀਬਨ 15-20 ਦਿਨ ਤਾਂ ਲੱਗ ਹੀ ਜਾਣਗੇ।
ਤੇ ਇੱਕ ਬੋਰਡ ਦੀ ਵੀ ਗੱਲ ਚੱਲ ਰਹੀ ਹੈ, ਇਸ ਕਲੀਨਿਕ ਦੇ ਸਾਹਮਣੇ ਬੋਰਡ ਲੱਗਣਾ ਜੀ।
ਹਾਂਜੀ।
ਉਹਦੇ ਬਾਰੇ ਵੀ ਜਾਣਕਾਰੀ ਦਿਓ।
ਆਈਡੀ ਕਾਰਡ ਬਣਨਗੇ, ਪ੍ਰਮਾਣ ਪੱਤਰ ਬਣਨਗੇ, ਕਲੀਨਿਕ ਤੇ ਬੋਰਡ ਲੱਗਣਗੇ, ਜਿਹ 'ਚ ਸੂਬਾ ਪ੍ਰਧਾਨ ਜੀ ਦਾ ਤੇ ਜ਼ਿਲ੍ਹਾ ਪ੍ਰਧਾਨ ਜੀ ਦਾ ਬਕਾਇਦਾ ਨੰਬਰ ਲਿਖਿਆ ਹੋਊ। ਕੋਈ ਪ੍ਰੋਬਲਮ ਆਉਂਦੀ ਆ, ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਉਹਨਾਂ ਨੂੰ ਕਾਲ ਕੀਤੀ ਜਾ ਸਕਦੀ।
ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਨੰਬਰ, ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੇ ਡਾਕਟਰ ਸਾਥੀ ਹਾਜ਼ਰ ਆ। ਅੱਜ ਦੀ ਮੀਟਿੰਗ ਦੇ ਵਿੱਚ ਡਾਕਟਰ ਸਾਥੀ ਨੇ ਜਿੱਦਾਂ ਦੱਸ ਹੀ ਦਿੱਤਾ ਕਿ ਪਹਿਲਗਾਮ ਦੇ ਵਿੱਚ ਜਿਹੜੀ ਦਰਿੰਦਿਆਂ ਨੇ, ਅੱਤਵਾਦੀਆਂ ਨੇ ਇਹ ਆਵਾਮ ਦੇ ਉੱਪਰ ਜਿਹੜਾ ਹਮਲਾ ਕਰਕੇ ਤੇ ਆਪ ਦਾ ਆਪ ਇਹਨਾਂ ਨੇ ਉਹ ਸ਼ੋਅ ਕੀਤਾ ਕਿ ਦਰਿੰਦਗੀ ਦੀਆਂ ਹੱਦਾਂ ਟੱਪਦੇ ਹੋਏ ਉਹਨਾਂ ਨੇ ਸਾਨੂੰ ਲਲਕਾਰਿਆ। ਅਸੀਂ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਦੂਜਾ, ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਨੰਬਰ ਵੱਲੋਂ ਇੱਕ ਡੇਰਾਬੱਸੀ ਦੇ ਐਮਐਲਏ ਸਾਹਿਬ ਕੁਲਜੀਤ ਰੰਧਾਵਾ ਜੀ ਨੇ ਸਾਡੇ ਜਥੇਬੰਦੀ ਦੇ ਡਾਕਟਰਾਂ ਨੂੰ ਅਪਸ਼ਬਦ ਬੋਲੇ ਆ। ਅਸੀਂ ਉਹਨਾਂ ਦੀ ਬਹੁਤ ਹੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਉਹਨਾਂ ਨੂੰ ਇਹ ਯਾਦ ਕਰਾਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਦੀ ਸ਼ਬਦਾਵਲੀ ਦਾ ਜਿਹੜਾ ਉਹਨਾਂ ਨੂੰ ਤਰੀਕੇ ਦੇ ਨਾਲ ਮੂੰਹ ਤੋੜਵਾਂ ਜਵਾਬ ਦੇਵਾਂਗੇ, ਤਾਂ ਕਿ ਅੱਗੇ ਤੋਂ ਕੋਈ ਕਿਸੇ ਨੂੰ ਜਿਹੜਾ ਕੋਈ ਅਹੁਦੇਦਾਰ ਜਾਂ ਕੋਈ ਹੋਰ ਆ, ਬਿਨਾਂ ਵਜ੍ਹਾ ਗਲਤ ਸ਼ਬਦਾਵਲੀ ਦਾ ਨਾ ਪੇਸ਼ ਕਰ ਸਕੇ।
ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਸਾਰੇ ਡਾਕਟਰ ਸਾਡੀ ਸਾਥੀ ਹਾਜ਼ਰ ਆ ਤੇ ਸਾਡੀ ਸੂਬਾ ਕਮੇਟੀ ਵੱਲੋਂ ਦਿੱਤੇ ਫਰਮਾਨ ਦੇ ਸਾਡੀ ਮੀਟਿੰਗ ਮਹੀਨਾਵਾਰ ਮੀਟਿੰਗ ਚੱਲਦੀ ਹੈ। ਉਹਦੇ ਤੇ ਅਸੀਂ ਜਿਹੜੇ ਸਾਡੀ ਜਥੇਬੰਦੀ ਨੂੰ ਪ੍ਰੈਕਟਿਸ ਕਰਦੇ ਸਾਥੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਉਹਦਾ ਹਰ ਚੀਜ਼ ਦਾ ਹੱਲ ਸਾਡੀ ਜਥੇਬੰਦੀ ਦੇ ਪੈਨਲ ਹੇਠ ਹੈ। ਸੋ ਸਾਰੇ ਡਾਕਟਰ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਥੇਬੰਦੀ ਦੇ ਵਿੱਚ ਹਿੱਸਾ ਪਾਓ, ਵੱਧ ਤੋਂ ਵੱਧ ਆ ਕੇ ਹਾਜ਼ਰੀ ਯਕੀਨੀ ਬਣਾਇਆ ਕਰੋ, ਤਾਂ ਕਿ ਅਸੀਂ ਜਿਹੜਾ ਹੈ ਇੱਦਾਂ ਦੇ ਸਮਾਜ ਦੇ ਵਿਰੋਧੀ ਅਨਸਰ ਆ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇ ਸਕੀਏ।